ਹਾਂਜੀ ਦੋਸਤੋ, ਹਰਜਿੰਦਰ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜੋ ਕਿ ਪੰਜਾਬੀ ਨੌਜਵਾਨ ਹੈ, ਜਿਸ ਤੋਂ ਜੋ ਕਿ ਅਮਰੀਕਾ ਦੇ ਵਿੱਚ ਗਲਤ ਯੂ ਟਰਨ ਲੈਣ ਦੇ ਕਾਰਨ ਇੱਕ ਵੱਡਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਵਿੱਚ ਜੋ ਕਿ ਹੈ ਕਾਰ ਸਵਾਰ ਤਿੰਨ ਜੋ ਕਿ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ, ਪੂਰਾ ਪੰਜਾਬ ਜੋ ਕਿ ਹੈ ਹਰਜਿੰਦਰ ਸਿੰਘ ਦੀ ਸਪੋਰਟ ਕਰ ਰਿਹਾ ਹੈ, ਜੋ ਕਿ ਪਟੀਸ਼ਨ ਕਰਨ ਦੇ ਜੋ ਕਿ ਹੱਕ ਦੇ ਵਿੱਚ ਹੈ ਕਿ ਲੋਕਾਂ ਲੋਕ ਜੋ ਕਿ ਵੱਧ ਤੋਂ ਵੱਧ ਉਸ ਦੇ ਪਟੀਸ਼ਨ ਜੋ ਕਿ ਸਾਈਨ ਕਰ ਰਹੇ ਹਨ, ਕਿ ਲੋਕ ਸ਼ੇਅਰ ਕਰ ਰਹੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਦੇ ਵੱਡੇ ਸਿੰਗਰ ਸੱਬੇ ਵੱਲੋਂ ਵੀ ਜੋ ਕਿ ਹੈ ਹੁਣ ਇੱਕ video ਪਾ ਕੇ ਆਪਣੀ ਜੋ ਕਿ ਰਾਏ ਸਾਂਝੀ ਦਿੱਤੀ ਸਾਂਝੀ ਕੀਤੀ ਗਈ ਹੈ ਕਿ ਸੱਬੇ ਵੱਲੋਂ ਜੋ ਕਿ ਹਰਜਿੰਦਰ ਸਿੰਘ ਦੇ ਹੱਕ ਵਿੱਚ ਇੱਕ post ਸਾਂਝੀ ਕੀਤੀ ਗਈ ਹੈ। ਸੱਬੇ ਵੱਲੋਂ ਕਿਹਾ ਗਿਆ ਹੈ ਕਿ ਹਰਜਿੰਦਰ ਨੇ ਚਲੋ ਗਲਤੀ ਕੀਤੀ ਹੈ, ਮੰਨਦੇ ਹਾਂ ਕਿ ਹਰਜਿੰਦਰ ਵੱਲੋਂ ਬਹੁਤ ਹੀ ਵੱਡੀ ਜੋ ਕਿ ਗਲਤੀ ਕੀਤੀ ਗਈ ਹੈ, ਬਟ ਉਸ ਨੂੰ ਇੰਨੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ, ਜੋ ਕਿ ਹੁਣ ਤਿੰਨ ਵਿਅਕਤੀਆਂ ਦੀ ਮੌਤ ਤਾਂ ਹੋ ਹੀ ਚੁੱਕੀ ਹੈ, ਹੁਣ ਆਪਾਂ ਚੌਥੇ ਨੂੰ ਕਿਉਂ ਮਾਰਨਾ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸੱਬੇ ਵੱਲੋਂ ਵੀ ਜੋ ਕਿ ਪਟੀਸ਼ਨ ਨੂੰ ਸਾਈਨ ਕਰਨ ਦੇ ਵਿੱਚ ਜੋ ਕਿ ਆਪਣੀ ਰਾਏ ਸਾਂਝੀ ਕੀਤੀ ਗਈ ਹੈ ਕਿ ਤੁਸੀਂ ਵੀ ਪਟੀਸ਼ਨ ਜੋ ਕਿ ਸਾਈਨ ਜ਼ਰੂਰ ਕਰੋ, ਤਾਂ ਜੋ ਕਿ ਉਸ ਪੰਜਾਬੀ ਨੋਜਵਾਨ ਹਰਜਿੰਦਰ ਸਿੰਘ ਦੀ ਸਜ਼ਾ ਜੋ ਕਿ ਘੱਟ ਤੋਂ ਘੱਟ ਹੋ ਸਕੇ। ਬਾਕੀ ਦੋਸਤੋ, ਹੋਰ ਸੱਬੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ? ਅਹ ਪਿਛਲੇ ਦਿਨੀ ਇੱਕ ਐਕਸੀਡੈਂਟ ਹੋਇਆ ਜੀ ਅਮਰੀਕਾ ਦੇ ਵਿੱਚ ਆਪਣੇ ਪੰਜਾਬੀ ਭਰਾ ਹਰਜਿੰਦਰ ਸਿੰਘ ਤੋਂ। ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਹਨਾ, ਕਈ ਭੈਣ ਭਰਾ ਕਮੈਂਟ ਕਰ ਰਹੇ ਆ ਹਨਾ ਵੀ ਉਹਦੀ ਗਲਤੀ ਆ। ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ ਵੀ ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ। ਤੇ ਮੈਂ ਸੁਣਿਆ ਵੀ ਵੀਰੇ ਦੇ ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ, ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਹਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ instagram ਤੇ, ਤੇ ਸਾਰੇ ਜਣੇ ਉੱਥੋਂ ਲਿੰਕ ਓਪਨ ਕਰਕੇ ਪਟੀਸ਼ਨ ਸਾਈਨ ਕਰੋ ਤੇ ਉਸ ਲਿੰਕ ਨੂੰ ਸ਼ੇਅਰ ਵੀ ਕਰੋ ਅੱਗੇ ਅੱਗੇ ਯਾਰ। ਜਿਹੜੇ ਜਿਹੜੇ ਵੀ ਮੈਨੂੰ ਭਰਾ ਪਿਆਰ ਕਰਦੇ ਆ, ਪਲੀਜ਼ ਸਾਰੇ ਜਣੇ ਜ਼ਰੂਰ ਕਰੋ। ਆਪਾਂ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਆਪਾਂ ਅਗਲੀ video ਵੱਲ, ਧੰਨਵਾਦ।